ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੈ ਜੀ। ਟਾਈਮ ਵਾਹਵਾ ਹੋ ਗਿਆ ਉੱਠਣ 'ਚ। ਅੱਜ ਪੰਜਾਬ ਬੰਦ ਹੈ, ਬੱਚੇ ਰਜਾਈਆਂ 'ਚ ਨੇ, ਇੱਕ ਬਾਹਰ ਬੈਠਾ ਹੈ। ਤੈਨੂੰ ਠੰਡ ਨਹੀਂ ਲੱਗਦੀ? ਤੂੰ ਵੀ ਰਜਾਈ 'ਚ ਹੋ ਜਾ। ਮੈਂ ਕਿਹੜਾ ਹੁਣ ਗੱਡੀ ਸਟਾਰਟ ਕਰੀ ਖੜਾ।
ਕੰਬਲ ਪਾਇਆ।
ਇਹ ਆਇਆ, ਕਹਿੰਦਾ ਮੈਨੂੰ ਛੇਤੀ ਛੱਡ ਕੇ ਆ ਰਾਤ। ਮੈਂ ਕਿਹਾ ਤੜਕੇ ਹਨੇਰੇ ਛੱਡ ਆਊਂ।
ਹੈਲੋ।
ਹੈਂ?
ਕੰਬਲ ਪਾਇਆ।
ਕੰਬਲ ਤਾਂ ਪਾਇਆ, ਵਿੱਚ ਹੋ ਜਾ, ਹੁਣ ਕਿਹੜਾ ਚੱਲੇ ਆ ਅਜੇ। ਦੇਖ ਲੈ ਯਾਰ, ਕੀ ਕਰਦਾ ਯਾਰ, ਵੀ ਬੂਟ ਲਾਹ ਲਾ ਤੂੰ। ਤੂੰ ਕਹ ਪੰਜਾਬ ਗੱਡੀ ਸਟਾਰਟ ਖੜੀ ਹੋਵੇ, ਮੰਨੀ ਗੱਲ ਯਾਰ। ਇੱਧਰ ਦੇਖ ਲਓ, ਜਵਾਕ ਲਾਚੜਿਆ ਫਿਰਦਾ ਹੈਗਾ। ਹਾਂ ਹਾਂ, ਤੇਰੀ ਫੋਟੋ ਆ ਦੇ, ਲੈ ਲਈ ਪੁੱਤ, ਆ ਦੇ, ਲੈ, ਲੈ, ਲੈ ਲਈ, ਲੈ, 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 ਲੈ। ਉਹ ਤੁਹਾਡੇ ਮੁੰਡੇ ਦੀ ਫੋਟੋ ਲਓ ਬਈ। ਚੱਲ।
ਲਓ ਜੀ, ਬਾਬਾ ਖੇਡਦੇ ਆ।
ਕਿਵੇਂ ਇੱਧਰੋਂ? ਕਿਵੇਂ ਆਏ?
ਠੀਕ ਆ। ਵੇਖੀਂ ਬਾਬਾ। ਡੀਟੀ ਰੋੜਾ ਹੈ। ਹਾਂ। ਹਾਂ, ਵੀਡੀਓ ਆਉਂਦੀ ਹੁੰਦੀ ਆ। Tari baba ਇਹ, Tari baba. ਲਓ ਜੀ, ਬਾਬੇ ਨੂੰ ਮਿਲਣ ਵੀ ਆ ਗਏ ਭਰਾ। ਬਾਬਾ, ਖੇਡ ਨੂੰ ਕੀ ਕਹਿੰਦੇ ਤੈਨੂੰ, ਭੁੱਲ ਗਏ ਨੂੰ?
ਡੀਟੀ ਖਾਨਾ, ਡੀਟੀ ਖਾਨਾ।
ਡੀਟੀ ਖਾਨਾ, ਡੀਟੀ ਖਾਨਾ। ਬਾਬਾ ਖੇਡਦਾ ਡੀਟੀ ਖਾਨਾ। ਬਾਬਾ ਚੱਲੀਂ ਦੁਬਾਰਾ। ਬਾਬਾ ਦੁਬਾਰਾ ਆਉਣ ਦੇ। ਹੈਂ? ਨਹੀਂ, ਨਹੀਂ, ਦੁਬਾਰਾ ਆਉਣ ਦੇ ਹੁਣ।
ਇਹਨੇ ਧੱਕਾ ਕਰਿਆ ਕਿ ਇੱਥੇ ਡੀਟੀ ਸੱਟ ਕੇ ਕਹਿੰਦਾ ਉੱਧਰ ਦੀ ਆ। ਐਂ ਥੋੜ੍ਹੀ ਹੁੰਦਾ ਇੰਨੀ ਦੂਰ ਦੀ।
ਬਾਬਾ ਚੱਲ ਦੁਬਾਰਾ।
ਹਟ ਜਾ, ਇੱਥੇ ਐਂ ਪਈ ਰਹਿਣ ਦੇ, ਇੱਥੇ, ਇੱਥੇ ਰੱਖ। ਧੱਕਾ ਤੁਹਾਡਾ ਯਾਰ।
ਏ ਆਏ। ਚੱਲ ਕਰਾਂ ਦੀ ਬਾਬਾ, ਨਹੀਂ। ਹੁਣ ਇੱਕ ਪੈਰ ਤੇ ਨਹੀਂ ਚੱਲਿਆ ਜਾਂਦਾ ਬਾਬਾ।
ਨਹੀਂ ਵੀ, ਹੈ ਨਹੀਂ ਵੀ, ਹੈ ਨਹੀਂ।
ਹਾਂ, ਉਹ ਜਦੋਂ ਬਚਪਨਾ ਹੁੰਦਾ ਸੀ ਉਦੋਂ ਹੀ ਸੀ, ਹਨਾ?
ਸਹੀ ਗੱਲ ਆ, ਆਹ ਉਮਰ ਹੁੰਦੀ ਸੀ, ਹਨਾ?
ਹਾਂ, ਸਹੀ ਗੱਲ ਆ, ਆਹ ਉਮਰ ਹੁੰਦੀ ਸੀਗੀ। ਆ ਬੱਚੇ ਵੇਖ ਲੋ ਖੇਡਦੇ, ਕੋਈ ਫਿਕਰ ਨਹੀਂ ਇਹਨਾਂ ਨੂੰ, ਹਨਾ ਬਾਬਾ?
ਹਾਂ, ਕੋਈ ਰੌਣਕ ਹੀ ਹੈ ਹੀ ਨਹੀਂ। ਡੀਟੀ ਖਾਨਾ ਅੱਜ ਦੇਖੇ ਖੇਡਦੇ।
ਹਾਂ, ਅੱਜ ਦੇਖੇ, ਸਹੀ ਗੱਲ ਆ ਬਾਬਾ, ਖੇਡਾਂ ਹੀ ਖਤਮ ਹੋ ਗਈਆਂ, ਹੈ ਨਾ?
ਇਹ ਸਹੀ ਆ ਜਵਾਕ ਇਹ। ਹਾਂ। ਇਹ ਕਾਮਯਾਬ ਆ, ਇਹ ਬਿਮਾਰ ਵੀ ਨਹੀਂ ਹੁੰਦੇ, ਕੁਛ ਨਹੀਂ ਹੁੰਦਾ ਇਹਨਾਂ ਨੂੰ। ਹਾਂ। ਹਨਾ, ਇਹੋ ਜਿਹੀਆਂ ਖੇਡਾਂ ਖੇਡਣੀਆਂ ਨੇ, ਮੋਬਾਈਲ ਤੇ ਲੱਗੇ ਰਹੋ ਬੈਠ ਕੇ ਅੰਦਰ।
ਬਿਲਕੁਲ ਜੀ, ਉਹਦਾ ਕੋਈ ਫਾਇਦਾ ਨਹੀਂ। ਆ ਸਾਡੀਆਂ ਭੈਣਾਂ ਵੀ ਆ ਗਈਆਂ ਬਾਬੇ ਨੂੰ ਵੇਖਣ।
ਚੰਗਾ ਭੈਣੋ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਬਾ।
ਖੜਕਾਏ ਸੀ, ਸਿਰ ਤਲੀ ਤੇ ਰੱਖ ਕੇ ਵੀ ਖੰਡੇ ਖੜਕਾਏ ਸੀ। ਨਹੀਂ ਮੰਨਿਆ ਸੀ ਦਬਕਾ ਕਿਸੇ ਭੇਖੀ ਭੱਖੜ ਦਾ, ਨਹੀਂ ਮੰਨਿਆ ਸੀ ਦਬਕਾ ਕਿਸੇ ਭੇਖੀ ਭੱਖੜ ਦਾ। ਵੱਢਿਆ ਸਿਰ ਉਹਨਾਂ ਨੇ ਸੀ ਮੱਸੇ ਰੰਗੜ ਦਾ, ਵੱਢਿਆ ਸਿਰ ਉਹਨਾਂ ਨੇ ਸੀ ਮੱਸੇ ਰੰਗੜ ਦਾ, ਵੱਢਿਆ ਉਹਨਾਂ ਨੇ ਸਿਰ ਮੱਸੇ ਰੰਗੜ ਦਾ। ਉਹਨਾਂ ਨੇ ਪੂਰਨ ਸਿੱਖੀ ਦੇ ਪੂਰਨੇ ਪਾਏ ਸੀ, ਸਿਰ ਤਲੀ ਤੇ ਰੱਖ ਕੇ ਵੀ ਖੰਡੇ ਖੜਕਾਏ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਸਨ ਹਰਬੰਸ ਸਿੰਘ ਰੋਡੇ।
ਰੋਡੇ ਨਹੀਂ, ਰੋਡੇ ਨਹੀਂ,
ਪੰਜ ਗਰਾਈਂ, ਪੰਜ ਗਰਾਈਂ। ਪੰਜ ਗਰਾਈਂ।
ਪੰਜ ਨਹੀਂ, ਖੁਰਦ ਜ਼ਿਲ੍ਹਾ।
ਮੇਰਾ ਖਿਆਲ ਹੈ ਵੀ ਜਿੰਨਾ ਹਰਬੰਸ ਸਿੰਘ ਰੋਡੇ ਤੇ ਹਰਬੰਸ ਸਿੰਘ ਪੰਜ ਗਰਾਈਂ ਨੇ ਆਪਾਂ ਨੂੰ ਇੱਥੇ ਬੈਠਣ ਤੇ ਆਨੰਦ ਦਿੱਤਾ ਹੈ ਤੇ ਇੰਨਾ ਆਪਾਂ ਨੂੰ ਪੈਲਸਾਂ 'ਚ ਜਾ ਕੇ ਨਹੀਂ ਆਉਂਦਾ, ਕਿਉਂਕਿ ਨਾਲੇ ਤਾਂ ਆਪਾਂ ਉਹਨਾਂ ਨੂੰ ਲੱਖ ਲੱਖ ਰੁਪਈਆ ਦਿੰਦੇ ਆ, ਇਹਨਾਂ ਵਿਚਾਰਿਆਂ ਨੇ, ਦੋ ਬੁਲਾਰਿਆਂ ਨੇ ਮੰਗਿਆ ਵੀ ਕੁਛ ਨਹੀਂ, ਆਪਾਂ ਆਪਣੀ ਖੁਸ਼ੀ ਨਾਲ ਇਹਨਾਂ ਦਾ ਮਾਣ ਤਾਣ ਕਰਤਾ। ਤੇ ਇਹ ਸੰਗਤ ਵੀ ਹੈ ਜੋ ਇਹ ਇੱਕ ਰੱਬ ਦਾ ਰੂਪ ਹੁੰਦੀ ਹੈ ਤੇ ਆਪਾਂ ਨੂੰ ਤਿਲ ਤਿਲ ਦੇ ਨਾਲ ਕਿਸੇ ਨੂੰ ਕੁਝ ਨਹੀਂ ਹੋਣਾ। ਇਹ ਵੀ ਵਿਚਾਰਿਆਂ ਦੇ, ਇਹਨਾਂ ਦੇ ਗਾਉਣ ਦਾ ਇੱਕ ਹੌਸਲਾ ਹੁੰਦਾ ਹੈ। ਗਾਉਣ ਵਾਲੇ ਨੂੰ ਇੱਕ ਹੌਸਲਾ ਪੈਸੇ ਦਾ ਨਹੀਂ ਹੁੰਦਾ, ਉਹਨਾਂ ਨੂੰ ਇਹ ਹੁੰਦਾ ਵੀ ਸੰਗਤ ਬੈਠੀ ਸਾਡੇ ਵਿਚਾਰ ਸੁਣ ਲਵੇ। ਕਿੱਡੇ ਡੂੰਘੇ ਵਿਚਾਰ ਹਰਬੰਸ ਸਿੰਘ ਨੇ ਬੋਲੀਆਂ ਰਾਹੀਂ ਸੁਣਾਏ ਆ। ਇਹ ਵੀਰ ਨੇ ਵੀ ਆਪਣੇ ਵਿਚਾਰ ਬਹੁਤ ਸੋਹਣੇ ਵਧੀਆ ਢੰਗ ਦੇ ਨਾਲ ਆਪਾਂ ਨੂੰ ਸੁਣਾ ਕੇ ਨਿਹਾਲ ਕੀਤਾ ਹੈ। ਇਸ ਕਰਕੇ ਭਰਾਵੋ, ਜਿਹੜਾ ਹੈਗਾ ਸਮਾਂ ਆਪਣੇ ਕੋਲ ਥੋੜਾ ਕੁਝ ਕੁ ਮਿੰਟ ਹੀ ਰਹਿ ਗਏ ਆ ਤੇ ਸੇਵਾਦਾਰਾਂ ਨੂੰ ਵੀ ਬੇਨਤੀ ਹੈ ਵੀ ਚਾਹ ਗਰਮ ਰੱਖਣ, ਕਿਉਂਕਿ ਦੂਰ ਵਾਲਿਆਂ ਨੇ ਜਾਣ ਲੱਗੇ, ਕਈ ਇਸ ਵੇਲੇ ਚਾਹ ਪੀਂਦੇ ਆ, ਉਹ ਜਾਣ ਲੱਗੇ ਵੀਰ ਇੱਥੋਂ ਪੀ ਲੈਣਗੇ ਉੱਠ ਕੇ ਜਦੋਂ ਚਾਹ ਪੀਣੀ ਹੋਈ। ਤੇ ਓਨਾ ਚਿਰ ਆਪਾਂ ਕੋਈ ਵੀ ਮਿੰਟ ਇੱਥੋਂ ਉੱਠਣਾ ਨਹੀਂਗਾ, ਜਿੰਨਾ ਚਿਰ ਆਪਣਾ ਅਖੀਰਲੀ ਬੁਲਾਰਾ ਹਰਨੇਕ ਸਿੰਘ ਮੋਗਾ ਜ਼ਿਲ੍ਹਾ ਦੇ ਆਗੂ, ਉਹ ਆਪਾਂ ਨੂੰ ਧੰਨਵਾਦ ਕਰਨਗੇ ਅਖੀਰ ਤੇ ਕੁਝ ਕੁ ਮਿੰਟਾਂ ਬਾਅਦ ਹੀ।
ਲਓ ਜੀ, ਇਹ ਆ ਸਾਡਾ ਮੋਗਾ ਕੋਟਕਪੂਰਾ ਰੋਡ, ਬਿਲਕੁਲ ਕਿਸਾਨਾਂ ਵੱਲੋਂ ਜਾਮ ਕੀਤਾ ਗਿਆ ਜੀ। ਇਹ ਸਿਰਫ ਸਾਡੇ ਬਾਪੂ ਡੱਲੇਵਾਲ ਲਈ ਹੋ ਰਿਹਾ ਹੈ, ਕਿਉਂਕਿ ਉਹਦੀਆਂ ਜੇ ਮੰਗਾਂ ਮੰਨੀਆਂ ਜਾਣ ਤਾਂ ਬਾਪੂ ਸਾਡਾ ਸਹੀ ਸਲਾਮਤ ਸਾਡੇ ਵਿੱਚ ਪਹੁੰਚ ਸਕੇ। ਤੇ ਜੇ ਬਾਪੂ ਨੂੰ ਕੁਛ ਹੋ ਗਿਆ, ਸਰਕਾਰੇ ਸਾਰੀ ਉਮਰ ਲਈ ਉਥਲ ਪੁਥਲ ਹੋ ਜਾਣੀ ਹੈ, ਸਾਰੀ ਉਮਰ ਲਈ ਤੁਹਾਨੂੰ ਧੱਬਾ ਲੱਗ ਜਾਣਾ ਹੈ। ਤੇ ਤੁਸੀਂ ਹੁੰਬ ਹੁੰਬਾ ਕੇ ਬਾਪੂ ਡੱਲੇਵਾਲ ਦੇ ਨਾਲ ਖੜੋ ਸਾਰੇ, ਲੋੜ ਹੈ। ਸਾਡਾ ਰੁਲਦੂ ਜੀ ਆ ਗਿਆ, ਆਮ ਆਦਮੀ ਪਾਰਟੀ ਦੇ ਸਾਡੇ ਆਗੂ ਨੇ, ਤੇ ਸਾਡੇ ਪਿੰਡ ਦੇ ਮੋਹਤਬਰ ਨੇ ਜੀ ਆਮ ਆਦਮੀ ਪਾਰਟੀ ਦੇ। ਹੋਰ ਰੁਲਦੂ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ, ਬਹੁਤ ਵਧੀਆ ਆਪਣੇ।
ਕਿਵੇਂ ਆ ਬਾਪੂ ਨੂੰ ਭੁੱਖ ਹੜਤਾਲ ਤੋਂ ਕਿਵੇਂ ਵੀ ਛੁਡਾਉਣਾ ਚਾਹੀਦਾ ਖਹਿੜਾ ਉਹਨਾਂ ਦਾ, ਹਨਾ?
ਬਿਲਕੁਲ, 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 ਸਾਰਿਆਂ ਨੂੰ ਸਾਥ ਦੇਣਾ ਚਾਹੀਦਾ।
ਸਾਰਿਆਂ ਨੂੰ ਸਾਥ ਦੇਣਾ ਚਾਹੀਦਾ।
ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਉਹ ਇਕੱਲਾ ਵਿਚਾਰਾ ਇੰਨੀ ਤਕਲੀਫ 'ਚ ਪਿਆ ਹੈ, ਹੱਕ ਬਣਦਾ ਸਾਰਾ ਪੰਜਾਬ ਉੱਠ ਕੇ ਖੜ੍ਹਾ ਹੋਵੇ।
ਹਾਂ, ਸਾਰੇ ਜਥੇਬੰਦੀਆਂ ਨੂੰ ਇਹੋ ਜਿਹੇ ਮੌਕੇ ਤੇ ਇੱਕ ਹੋ ਜਾਣਾ ਚਾਹੀਦਾ ਯਾਰ, ਹਨਾ?
ਸਾਰੇ ਜਥੇਬੰਦੀਆਂ ਨੂੰ ਇੱਕ ਹੋਣਾ ਚਾਹੀਦਾ, ਸਾਰੇ ਜਿਹੜੇ ਰਜਾਈਆਂ 'ਚ ਬੈਠੇ ਮੇਰੇ ਭਰਾ, ਉਹ ਵੀ ਆਉਣ, ਸਾਰੇ ਮਦਦ ਕਰਨ ਤੇ ਮੋਦੀ ਦਾ ਮੂੰਹ ਬੰਦ ਕਰੀਏ।
ਬਿਲਕੁਲ, ਵੀ ਇਹ ਸਾਡੀ ਸਰਕਾਰ ਨੂੰ ਬਹੁਤ ਨੁਕਸਾਨ ਹੈ। ਮੋਦੀ ਨੇ ਜੇ ਮੰਗਾਂ ਨਾ ਮੰਨੀਆਂ, ਉਹਨੂੰ ਕੁਛ ਹੋ ਗਿਆ ਤੇ ਮੌਕੇ ਦੀ ਸਰਕਾਰ ਤੇ ਅਸਰ ਪੈਂਦਾ।
ਨਹੀਂ, ਪੰਜਾਬ ਤਾਂ ਅੱਗੇ ਹੀ ਕਿੰਨਾ ਪੀੜਾਂ ਦੇ ਵਿੱਚ ਗੁਜ਼ਰਿਆ ਹੈ। ਪਹਿਲਾਂ 84 ਦੇ ਵਿੱਚ ਕਿੰਨਾ, ਉਦੋਂ ਖਾੜਕੂ ਲਹਿਰ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਪੰਜਾਬ ਦਾ।
ਹਾਂ।
ਉਦੋਂ ਬਾਅਦ ਫੇਰ ਕਿੰਨੇ ਵਾਰੀ ਉੱਜੜ ਕੇ ਵਸਿਆ ਪੰਜਾਬ ਇਹ। ਹੁਣ ਵੀ ਸਾਰੇ ਜਿੰਨੇ ਸਿਆਸਤਦਾਨ ਆ, ਸਾਰੇ ਉਜਾੜਨ ਨੂੰ ਫਿਰਦੇ ਆ ਇਹਨਾਂ ਨੂੰ।
ਬਿਲਕੁਲ, ਬਿਲਕੁਲ।
ਅੱਜ ਕਿਸਾਨਾਂ ਦਾ ਸਾਥ ਦੇਣਾ ਆਪਣਾ ਹੱਕ ਬਣਦਾ ਸਾਰੇ ਭਰਾਵਾਂ ਦਾ। ਵੱਧ ਤੋਂ ਵੱਧ ਕਿਸਾਨਾਂ ਜਥੇਬੰਦੀਆਂ ਦੇ ਨਾਲ ਖੜ੍ਹਨ ਤੇ ਕਿਸਾਨਾਂ ਦਾ ਜਿੱਥੇ ਵੀ ਜਿਹੜੀਆਂ ਕੋਈ ਮੰਗਾਂ ਹੈਗੀਆਂ, ਉਹ ਗਲਤ ਨਹੀਂ, ਉਹ ਜਾਇਜ਼ ਆ।
ਜਾਇਜ਼ ਆ, ਹਾਂ।
ਪੰਜਾਬ ਨਾਲ ਧੱਕਾ ਹੋ ਰਿਹਾ।
ਬਿਲਕੁਲ ਹੋ ਰਿਹਾ ਜੀ।
ਤੇ ਅੱਜ ਜੇ ਨਾਲ ਨਾ ਖੜ੍ਹੇ, ਮੁੜ ਕੇ ਪਛਤਾਉਣ ਦਾ ਕੋਈ ਫਾਇਦਾ ਨਹੀਂ।
ਬਿਲਕੁਲ, ਬਿਲਕੁਲ ਬਾਈ, ਬਹੁਤ ਧੰਨਵਾਦ ਰੁਲਦੂ ਜੀ ਤੁਹਾਡਾ।
ਠੀਕ ਹੈ ਜੀ।
ਇਹ ਹੈ ਜੀ ਸਾਡੇ ਬਹੁਤ ਹੀ ਪਿਆਰੇ ਤੇ ਸੂਝਵਾਨ ਆਗੂ ਹੈ ਸਾਡੇ ਪਿੰਡ ਦੇ, ਤੇ ਨੌਜਵਾਨੀ ਨੂੰ ਪ੍ਰੇਰਿਤ ਕਰਨ ਵਾਲੇ ਆਗੂ ਨੇ, ਪੜ੍ਹੇ ਲਿਖੇ ਨੇ ਤੇ ਪਿੰਡ ਵੀ ਇਹਨਾਂ ਦਾ ਬਹੁਤ ਸਤਿਕਾਰ ਕਰਦਾ ਜੀ। ਹਾਂਜੀ, ਦੇਖ ਲਓ, ਅੱਜ ਬਹੁਤ ਦਿਨਾਂ ਬਾਅਦ ਵਲੌਗ ਬਣਾਉਣ ਲੱਗੇ ਆ। ਆਹ ਦੇਖੋ ਭਰਾ ਦਾ ਕਿਵੇਂ ਟਾਇਰ ਨਿਕਲ ਗਿਆ ਹਨਾ, ਐਂ ਧਿਆਨ ਰੱਖਿਆ ਕਰੋ ਰੋਡ ਤੇ, ਕਿਉਂਕਿ ਜੇ ਗੱਡੀ ਹੌਲੀ ਹੁੰਦੀ ਆ ਨਾ, ਉਹ ਕਾਬੂ 'ਚ ਆ ਜਾਂਦੀ ਆ। ਆਹ ਦੇ ਜਿਵੇਂ ਨੱਕ ਜਿਹਾ ਬਾਹਰ ਕੱਢੀ ਜਾਂਦਾ ਆ ਦੇ, ਐਂ ਦੇਖ ਲੈ, ਸਾਡਾ ਕੁਛ ਨਹੀਂ ਜਾਣਾ ਹਨਾ ਵੀ, ਤੇਰਾ ਨੱਕ ਮਿੱਡਾ ਹੋ ਜੂ। ਇਹਦਾ ਪੁਰਾਣੀ ਆ, ਇਹਦਾ ਤਾਂ ਕੀ ਆ ਵਿਚਾਰੀ ਦਾ। ਇਹਨੇ ਤਾਂ ਤੇਰੇ 'ਚ ਮਾਰ ਕੇ ਟੱਕਰ ਫੇਰ ਕਹਿ ਦੇਣਾ ਸੌਰੀ ਭਾਜੀ। ਤੇ ਅੱਜ ਕੱਲ੍ਹ ਪਰਸੋਂ ਗਏ ਸੀਗੇ ਜਾਂ ਤਾਂ ਉਹ ਲੰਗਰਾਂ ਤੋਂ ਬਾਅਦ ਆਪਾਂ ਹੁਣ ਚੱਲੇ ਆ ਜੀ। ਤੇ ਬਾਕੀ ਨਵੇਂ ਸਾਲ ਦੀਆਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਜੀ। ਪ੍ਰਮਾਤਮਾ ਕਰੇ ਜਿਹੜਾ ਨਵਾਂ ਸਾਲ ਹੈ, ਇਹ ਤੁਹਾਡੇ ਲਈ ਇੰਨਾ ਕੁ ਭਾਗਾਂ ਭਰਿਆ ਹੋਵੇ ਕਿ ਹਰ ਪਰਿਵਾਰ ਦੇ ਅੰਦਰ ਖੁਸ਼ੀ ਲੈ ਕੇ ਆਵੇ, ਖਜ਼ਾਨੇ ਲੈ ਕੇ ਆਵੇ। ਜਿਹੜੇ ਖਜ਼ਾਨੇ ਆ ਤੁਹਾਡੇ, ਉਹ ਸਦਾ ਹੀ ਭਰੇ ਰਹਿਣ।
ਤੇ ਇਹੋ ਜਿਹੀਆਂ ਖੁਸ਼ੀਆਂ ਮਾਣੋ ਤੁਸੀਂ, ਜ਼ਿੰਦਗੀ ਦਾ ਆਨੰਦ ਮਾਣੋ ਇਹ ਸਾਲ 'ਚ ਕਿ ਰਾਜੇ ਬਣਾ ਦੇ ਮੇਰਾ ਰੱਬ ਸਭ ਨੂੰ।
ਬਿਲਕੁਲ।
ਜਿੰਨੇ ਵੀ ਮੇਰੇ ਭਰਾ ਇਹ ਵੀਡੀਓ ਨੂੰ ਦੇਖ ਰਹੇ ਆ, ਸ਼ੇਅਰ ਕਰ ਰਹੇ ਆ, ਸਭ ਨੂੰ ਮੇਰਾ ਹਨੂਮਾਨ, ਮੇਰਾ ਮਹਾਰਾਜ, ਮੇਰਾ ਸਤਿਗੁਰ ਰਾਜੇ ਬਣਾ ਦੇ ਜੀ। ਸਭ ਨੂੰ ਰਾਜੇ ਬਣਾਵੇ। ਸਾਰੇ ਭਰਾ ਅਰਦਾਸ ਕਰਿਓ ਕਿ ਵੈਰੀ ਦੁਸ਼ਮਣ ਦਾ ਵੀ ਭਲਾ ਹੋਵੇ ਸੱਚੇ ਪਾਤਸ਼ਾਹ। ਇਹ ਸਾਲ ਸਾਡੇ ਪੰਜਾਬ ਲਈ ਇਹੋ ਜਿਹਾ ਸਾਲ ਹੋਵੇ ਕਿ ਕਦੇ ਵੀ ਪੰਜਾਬ ਨੇ ਇਹੋ ਜਿਹਾ ਆਨੰਦ ਨਾ ਮਾਣਿਆ ਹੋਵੇ, ਇੰਨੀ ਖੁਸ਼ੀ ਨਾ ਮਾਣੀ ਹੋਵੇ, ਜਿਹੜੀ ਇਸ ਸਾਲ 'ਚ ਸਾਡਾ ਪੰਜਾਬ ਹੈ ਜਿਹੜਾ ਉਹ ਖੁਸ਼ੀ ਮਾਣੇ ਤੇ ਸਾਡੇ ਪੰਜਾਬ ਦਾ ਬੱਚਾ ਬੱਚਾ ਚੜ੍ਹਦੀ ਕਲਾ 'ਚ ਰਹੇ ਤੇ ਸਦਾ ਹੀ ਪੰਜਾਬ ਚੜ੍ਹਦੀ ਕਲਾ 'ਚ ਰਹੇ। ਠੀਕ ਹੈ ਜੀ। ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੇਰੇ ਵੱਲੋਂ ਫੇਰ ਵਧਾਈਆਂ ਜੀ। ਤੇ ਸਾਰੇ ਭਰਾ ਆਪੋ ਆਪਣੇ ਨੇੜੇ ਦੇ ਗੁਰਦੁਆਰੇ, ਮੰਦਰ, ਮਸਜਿਦ ਜ਼ਰੂਰ ਜਾ ਕੇ ਮੱਥਾ ਟੇਕ ਕੇ ਆਇਓ ਤੇ ਜ਼ਰੂਰ ਪਰਮਾਤਮਾ ਤੋਂ ਖੁਸ਼ੀਆਂ ਮੰਗ ਕੇ ਲੈ ਕੇ ਆਇਓ ਜੀ, ਕਿਉਂਕਿ ਆਪਾਂ ਉਹਦੇ ਦਰ ਦੇ ਕੂਕਰ ਆਂ ਜੀ। ਤੇ ਆਪਣਾ ਮੰਗਣਾ ਉਹ ਤੋਂ ਫਰਜ਼ ਆ, ਉਹ ਆਪਣਾ ਦਾਤਾ ਦਾਤਾਰ ਹੈ, ਤੇਰਾ ਦਿੱਤਾ ਖਾਵਣਾ, ਹਨਾ। ਉਹ ਦੇਂਦਾ ਦੇਹ ਲੈਂਦੇ ਥਕ ਪਾਹੇ, ਹਨਾ, ਜੁਗਾਂ ਜੁਗੰਤਰ ਖਾਹੀ ਖਾਹੇ। ਉਹ ਦੇਣ ਵਾਲਾ ਕਦੇ ਨਹੀਂ ਥੱਕਦਾ, ਲੈਣ ਵਾਲੇ ਥੱਕ ਜਾਂਦੇ ਆ ਉਹ ਤੋਂ। ਠੀਕ ਹੈ, ਉਹ ਪਰਮਾਤਮਾ ਹੈ। ਤੇ ਵਾਕਈ ਹੁਣ ਆਪਾਂ ਲੈਣਾ ਉਹ ਤੋਂ, ਪਰਮਾਤਮਾ ਤੋਂ, ਤੇ ਉਹਨੇ ਦੇਣਾ ਆਪਾਂ ਨੂੰ। ਆਹ ਸਾਲ ਅਲੱਗ ਹੀ ਮਹਿਸੂਸ ਕਰੋਗੇ ਤੁਸੀਂ ਸਾਲ ਆਪਣੇ ਲਈ, ਇੰਨੀਆਂ ਖੁਸ਼ੀਆਂ ਮਿਲਣਗੀਆਂ ਤੁਹਾਨੂੰ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੂਗਾ। ਤੇ ਅਸੀਂ ਬਿਲਕੁਲ ਆਪਣੇ ਗੁਰੂ ਘਰ ਦੇ ਨੇੜੇ ਪਹੁੰਚ ਚੁੱਕੇ ਹਾਂ ਜੀ। ਇੱਥੇ ਆਪਾਂ ਲੰਗਰ ਲਾਉਂਦੇ ਹੁੰਦੇ ਹਾਂ, ਬਿਰਧ ਆਸ਼ਰਮ। ਆਹ ਆ ਗਿਆ ਜੀ ਉਹ ਗੁਰਦੁਆਰਾ। ਠੀਕ ਹੈ ਜੀ, ਆਪਾਂ ਇੱਕ ਜੈਕਾਰਾ ਛੱਡ ਦਿਓ ਸਿੰਘੋ, ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।